ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 6 ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਤਿੰਨ ਮੱਝਾਂ ਦੋਸਤੋ ਤੋਕੜ ਗੱਭਣ ਕਨਫਰਮ ਚੈੱਕ ਪਾਸ ਹੋਣਗੀਆਂ ਤੇ ਦੂਜੀਆਂ ਵੀ ਦੋਸਤੋ ਤਿੰਨ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਇਹਨਾਂ ਪਸ਼ੂਆਂ ਦੀ ਸਾਰੀ ਬਣਦੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਵੀਰੋ ਆਪਣੇ ਗਰੁੱਪਾਂ 'ਚ ਸ਼ੇਅਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਸਕੱਤਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਹੋਰ ਸੁਣਾਓ ਤੁਸੀਂ?
ਹਾਂ, ਵਧੀਆ ਜੀ ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਐਤਕੀਂ ਮਹਾਂ ਵਿਸਾਖੀ ਆਈ ਆ ਤੇ ਕਰੀਏ ਕੰਮ। ਹਾਂਜੀ, ਸੇਲਾਂ ਵਾਲਾ ਕਰੀਏ ਐਤਕੀਂ।
ਠੀਕ ਹੈ, ਠੀਕ ਹੈ। ਅੱਛਾ, ਐਤਕੀ ਵਿਸਾਖੀ ਦਾ ਕਰਕੇ ਫਿਰ ਵਿਸਾਖੀ ਲਾਤੀ ਹੈ ਘਰੇ ਗਏ।
ਹਾਂਜੀ ਹਾਂਜੀ, ਉਹ ਵੀ ਵਿਸਾਖੀ ਮੰਡੀ ਦੇ ਲੋਕਾਂ ਤਿੰਨ ਤਿੰਨ ਮੰਗਣਾ ਹੈ, ਚਾਰ ਚਾਰ ਤੇ ਇੱਧਰ ਨੂੰ ਜਾਪੇ ਹੋਣਾ ਭਾਈ ਭਾਈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਵੀਰ ਨੇ ਵਿਸਾਖੀ ਬਣਾਤੀ ਆ ਆਪਣੇ ਘਰੇ ਹੀ ਆ, ਕਰ ਲਓ ਚੈੱਕ ਦੋਸਤੋ। ਮਾਲ ਵੀਰ ਦੇ ਨਾਲ ਕੋਲ ਜਿਹੜਾ ਬੱਧਾ ਵਾ ਸੁੱਖ ਨਾਲ ਕਾਫੀ ਆ। 6 ਨਗ ਮੱਝਾਂ ਦੇ ਵਿੱਚ ਤੋਕੜ ਗੱਭਣਾਂ ਵੀ ਹੋਣਗੇ ਦੋਸਤੋ, ਸੱਜਰ ਸੂਈਆਂ ਹੋਣਗੇ ਜੀ।
ਹਾਂਜੀ ਵੀਰ ਜੀ, ਇਹ ਤਿੰਨ ਤੋਕੜਾਂ ਗੱਭਣਾਂ ਹੈ ਤੇ ਤਿੰਨ ਸੂਈਆਂ ਹੈ।
ਤੇ ਠੀਕ ਹੈ ਜੀ।
ਹਾਂਜੀ,
ਤੇ ਸਕੱਤਰ ਵੀਰ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਇੱਕ ਵਾਰੀ ਬੋਲ ਦਈਏ।
ਇਸ ਆਪਣਾ ਸੁਰ ਸਿੰਘ ਪਿੰਡ ਆ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਆਪਣਾ 88721179।
ਫੋਨ ਨੰਬਰ ਤੇ ਨਾਮ ਦੱਸ ਦਿਓ। ਠੀਕ ਹੈ ਜੀ।
ਹਾਂਜੀ,
ਤੇ ਨਾਮ ਸਕੱਤਰ ਸਿੰਘ।
ਨਾਮ ਸਕੱਤਰ ਸਿੰਘ ਹੈ ਜੀ।
ਅੱਛਾ, ਐਤਕੀ ਥੋੜਾ ਟਾਈਮ ਬ੍ਰੇਕ ਲੱਗੀ, ਮੇਰੇ ਸਾਹ 10 ਦਿਨ ਹੋ ਗਏ ਵੀਡੀਓ ਪਈ ਨੂੰ।
ਹਾਂਜੀ ਹਾਂਜੀ, ਉਹ ਫਿਰ ਇਸ ਤਰ੍ਹਾਂ ਹੀ ਮਾਲ ਥੋੜਾ ਜਿਹਾ ਘੱਟ ਲੱਭਦਾ ਹੈ।
ਠੀਕ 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 ਹੈ ਜੀ।
ਹਾਂਜੀ, ਤੁਹਾਨੂੰ ਪਤਾ ਬੜਾ ਔਖਾ ਲੱਭਦਾ ਮਾਲ ਜਦੋਂ ਇਹਨਾਂ ਜਮ੍ਹਾਂ ਕਰਨਾ ਹੋਵੇ ਤੇ ਫਿਰ ਤੁਹਾਨੂੰ ਪਤਾ ਔਖਾ ਹੀ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ। ਠੀਕ ਹੈ ਜੀ।
ਹਾਂਜੀ, ਤੇ ਇੱਕ ਥੋੜਾ ਜਿਹਾ ਨਾ ਜਦੋਂ ਲਿਆਉਣੇ ਆ ਤੇ ਮਾਲ ਉਸ ਤਰ੍ਹਾਂ ਵੀਡੀਓ ਤੋਂ ਬਿਨਾਂ ਵੇਖ ਗਿਆ, ਘਰ ਬ੍ਰੇਕ ਲੱਗ ਗਈ।
ਠੀਕ ਹੈ ਜੀ, ਠੀਕ ਹੈ ਜੀ। ਤੇ ਸ਼ੁਰੂ ਕਰੀਏ ਵੀਰ ਇਸ ਮੱਝ ਤੋਂ ਪਹਿਲਾਂ ਇੱਕ ਨੰਬਰ ਤੋਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਜੀ?
ਇਹ ਵੀਰ ਜੀ ਦੂਜਾ ਸੂਆ ਹੈ ਮੱਝ।
ਅੱਛਾ ਜੀ।
ਹਾਂਜੀ, ਮੈਂ ਇਹਦਾ ਦੂਜਾ ਨਾ ਕੋਈ ਵੀ ਤੀਜਾ ਮੰਨ ਲਏ, ਠੀਕ ਹੈ ਜੀ, ਘਰ ਵਾਲੇ ਨੇ ਦੂਜਾ ਹੀ ਆਖਿਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਸੂਈ ਨੂੰ?
ਇਹ ਥੱਲੇ ਵੀਰ ਜੀ ਡੇਢ ਕੁ ਮਹੀਨੇ ਦੀ ਸੂਈ ਦੋਵਾਂ ਦੀ, ਬੱਚਾ ਮਰ ਗਿਆ ਹੈ।
ਅੱਛਾ ਜੀ, ਬੱਚਾ ਐਕਸਪਾਇਰ ਹੋ ਗਿਆ ਤੇ ਥਾਪੀ ਤੇ ਮਿਲ ਦੋਵੇਂ ਟਾਈਮ
ਹਾਂਜੀ, ਤੇ ਇਹਨਾਂ ਵੀ ਆ ਥਾਪੀ ਤੇ ਮਿਲਦੀ ਆ। ਹਾਂਜੀ, ਦੁੱਧ ਇਹਦੇ ਥੱਲੇ ਹੁਣ 9 ਕਿਲੋ ਹੋਊਗਾ ਪੱਕਾ ਇਹਦਾ ਐਂ ਦਾ ਕਰ ਚਵਾਈ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਦੋਵੇਂ ਟਾਈਮ, ਦੋਵੇਂ ਟਾਈਮ।
ਪੱਕਾ ਟਾਈਮ। ਚਵਾਈ ਦੋਵੇਂ ਟਾਈਮ ਕਰਦੇ, ਦੋਵੇਂ ਟਾਈਮ ਮਿਲਦੀ। ਠੀਕ ਹੈ ਜੀ।
ਹਾਂਜੀ,
ਲਿਆਓ ਜੀ, ਕੱਢੀਏ ਬਾਹਰ ਨੂੰ। ਲਓ ਦੋਸਤੋ, ਸੂਈ ਨੂੰ ਵੀਰ ਕਹਿੰਦਾ ਵੀ 1.5 ਤੋਂ 2 ਮਹੀਨੇ ਦਾ ਟਾਈਮ ਹੋ ਗਿਆ।
ਅਰੇ।
ਤੇ ਬੱਚਾ ਇਹਦਾ ਐਕਸਪਾਇਰ ਹੋ ਗਿਆ। ਦੁੱਧ 9 ਕਿਲੋ ਦੱਸਿਆ ਵੀਰ?
ਹਾਂਜੀ ਹਾਂਜੀ।
9 ਕਿਲੋ ਦੁੱਧ ਦੋਸਤੋ, ਜਿਹੜਾ ਵੀਰ ਕਹਿੰਦਾ ਵੀ ਠੰਡਾ ਕਰਕੇ ਥੱਲੇ ਹੋਊਗਾ। ਤੇ ਬਾਕੀ ਦੋਸਤੋ ਮੈਂਹ ਦਾ ਤੁਸੀਂ ਕੱਦ ਕਾਠ ਚੈੱਕ ਕਰ ਲਿਓ। ਲਓ ਜੀ।
ਅੱਜ ਇਹਨਾਂ ਵੀ ਸਾਹਮਣੇ ਵਾਲੀ ਦੁੱਧ ਆ ਗਈ ਆ।
ਲਓ ਦੋਸਤੋ, ਲਿੱਸਾਪਨ ਥੋੜਾ ਜਿਹਾ ਜ਼ਰੂਰ ਵਿਖਾਓ ਕਿਉਂਕਿ ਸਾਂਭੀ ਕਿਸੇ ਵੀਰ ਨੇ ਘੱਟ ਆ। ਲਓ ਜੀ, ਕਰੋ ਚੈੱਕ ਜੀ। ਆ ਲਓ ਜੀ। ਲਓ ਜੀ ਦੋਸਤੋ, ਕਰ ਲਓ ਚੈੱਕ। ਲੈ ਜੀ, ਲੈ ਆ ਲਓ ਜੀ, ਕਰੋ ਚੈੱਕ ਦੋਸਤੋ। ਬਿਲਕੁਲ ਪਤਲੀ ਚਮੜੀ ਦੀ ਮੱਝ, ਸਿੰਗਲ ਹੱਡੀ ਦੀ ਮੱਝ ਏ। ਲਓ ਜੀ, ਕਰੋ ਕੱਦ ਕਾਠ ਚੈੱਕ ਦੋਸਤੋ ਇਹਦਾ। ਬਹੁਤ ਵਧੀਆ ਸਪੇਸ ਦੇ ਵਿੱਚ ਥਣ ਲੱਗੇ। ਲਓ ਜੀ, ਆ ਲਓ ਜੀ, ਕਰੋ ਚੈੱਕ। 9 ਲੀਟਰ ਦੁੱਧ ਦੋਸਤੋ, ਬਹੁਤ ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਆ ਲਓ ਜੀ।
ਵੀਰ ਜੀ, ਇੱਕ ਨੰਬਰ ਚਵਾਈ ਲੱਗੀ ਇਹਨੂੰ।
ਠੀਕ ਹੈ ਜੀ।
ਆਹ ਵੇਖੋ ਫਿਰ, ਝੋਟੀ ਦੁੱਧ ਵਾਲੀ ਆ, ਪਤਲੀ ਬਰੀਕ ਚਮੜੀ ਦੀ।
ਬਿਲਕੁਲ ਪਤਲੀ ਚਮੜੀ ਹੈ ਨਾ।
ਹਾਂਜੀ।
ਠੀਕ ਹੈ ਜੀ।
ਇਹ ਕਰਮ ਵਾਲੀ ਦੇ ਦੁੱਧ ਜਿੰਨਾ ਵੰਡ ਵਜੇ ਮਾ ਚੁੱਕਦੀ, ਕੱਲ ਦੀ ਕੁੱਲੀ ਚੋਂ ਮੂੰਹ ਨਹੀਂ ਚੁੱਕਣ ਦੀ ਜੇ।
ਠੀਕ ਹੈ ਜੀ।
ਹਾਂਜੀ, ਮੇਰੇ ਸਾਡਾ ਦੁੱਧ ਹੀ 11 12 ਕਿਲੋ ਕਰਦੀ।
ਕਰੀਏ ਵੀਰ ਜੀ ਮੁੱਲ ਇਹਦਾ?
ਇਹ ਮੁੱਲ ਨਿੱਕਾ ਜਿਹਾ ਹੀ ਆ।
ਹਾਂਜੀ।
ਕੋਈ 50 ਨਹੀਂ, ਕੋਈ 55 ਨਹੀਂ, ਕੋਈ 60 ਨਹੀਂ ਆ। ਹਾਂ ਨਾ 52,000 ਦੀ ਝੋਟੀ ਦਵਾਂਗੇ।
52 ਚੋਂ ਮਾਣ ਤਾਣ ਕਿੰਨਾ ਸਕਦਾ?
ਥੋੜਾ ਪਤਾ ਕਰਦੇ, 1000 ਕਰ ਦਾਂਗੇ ਤੁਹਾਡੇ ਵਿਸਾਖੀ ਵੱਲੋਂ।
51,000?
51,000।
ਪੂਰਾ 50,000 ਕਰ ਦਈਏ?
ਕਰ ਦੋ, ਪੂਰਾ 50 ਹੀ ਦੇ ਦਾਂਗੇ।
ਲਓ ਜੀ ਦੋਸਤੋ, ਪੂਰਾ 50,000 ਰੁਪਇਆ ਹੋ ਜਾਏਗਾ।
ਇਹ ਤੋਂ ਕੋਈ ਘੱਟ ਵੱਧ ਨਾ ਕਵੇ ਵੀਰ।
ਠੀਕ ਹੈ ਜੀ।
ਹਾਂਜੀ।
50,000 ਵਿੱਚ ਦੋਸਤੋ ਥੋੜਾ ਥੋੜਾ ਬੜਾ ਛੋੜ ਛੱਪਾ ਜਿਹੜਾ ਕੋਈ ਮਾਣ ਤਾਣ ਜਿਹੜਾ ਮੌਕੇ ਤੇ ਹੋਊਗਾ ਖੁਸ਼ੀ ਦੇ ਨਾਲ, ਹੈ ਨਾ?
ਉਹ 100 ਰੁਪਿਆ ਕਰਾਂਗੇ।
ਹਾਂ, ਠੀਕ ਹੈ ਜੀ। ਦੁੱਧ ਦੋਸਤੋ 9 ਕਿਲੋ ਤਿਆਰ ਜੇ, ਰੇਟ 50,000 ਰੁਪਇਆ।
ਜਿਹੜਾ ਮਰਜ਼ੀ ਵੀਰ ਚੋਲੇ ਲੈ ਜੇ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਨਾਲ ਜਿਹੜਾ ਬੰਦੇ 2 ਨੰਬਰ ਵੀ ਦੱਸੀ ਇਹਦੀ ਡਿਟੇਲ।
ਇਹਦੇ ਬਦਲੇ ਵਿੱਚ ਜੀ ਇਹ ਹੁਣ ਜਿਹੜਾ ਦੁੱਧ ਆ ਪੱਕਾ, ਆਪਾਂ ਦੁੱਧ ਜਿਹੜਾ ਵਧੀਆ ਠੰਡਾ ਕਰਕੇ ਹੈਗਾ ਤੇ 11 ਲੀਟਰ, ਆਪਾਂ 9 ਲੀਟਰ ਦੀ ਗਰੰਟੀ ਦਵਾਂਗੇ ਇਹਦੇ ਤੇ।
ਹਾਂਜੀ ਹਾਂਜੀ। ਇਹ ਸੂਆ ਕਿੰਨਾ ਸੂਈ ਹੈ?
ਇਹ ਸੂਆ ਤੀਜਾ।
ਅੱਛਾ, ਇਹਦਾ ਬੱਚਾ ਹੈਗਾ ਜੀ?
ਆਓ ਕੱਟੀ ਮਗਰ ਦੀ।
ਆਹ ਜਿਹੜੀ ਉਰਲੀ ਨਿੱਕੀ ਕੱਟੀ?
ਹਾਂ, ਨਿੱਕੀ ਕੱਟੀ।
ਲਓ ਦੋਸਤੋ, ਇਹਦੇ ਮਗਰ ਬੱਚਾ ਵੀ ਪਲੱਸ ਪੁਆਇੰਟ ਆ, ਕੱਟੀ ਨਾਲ ਆ ਗਈ ਜੀ। ਤੇ ਸੂਆ ਦੋਸਤੋ ਤੀਜਾ ਸੂਈ, ਤੇ ਕਿੰਨਾ ਟਾਈਮ ਦੱਸਿਆ ਵੀ ਸੂਈ ਨੂੰ ਹੋ ਗਿਆ?
ਸੂਈ ਨੂੰ ਕੋਈ ਡੇਢ ਕੁ ਮਹੀਨਾ ਲਾ ਲਓ, ਡੇਢ ਡੇਢ ਦੀ ਲਾ ਲੇ ਕੋਈ, ਦੋ ਦੀ ਲਾ ਲੇ, ਉਹ ਕੱਟੀ ਵਿਖਾ ਦਿਓ।
ਦੁੱਧ ਕਿੰਨਾ ਹੁਣ ਦੱਸਿਆ?
ਦੁੱਧ ਇਹਦੇ ਥੱਲੇ 9 ਲੀਟਰ ਠੰਡਾ ਕਰਕੇ।
ਪੱਕਾ ਤਿਆਰ ਹੈ?
ਵਿਖਾਵਾ ਭਾਵੇਂ 11 ਦਾ ਕਰਾਈ ਜਾਈਏ।
ਦੋਵੇਂ ਟਾਈਮ ਮਿਲਦੀ ਬੱਚੇ ਦੇ?
ਹਾਂਜੀ, ਦੋਵੇਂ ਟਾਈਮ ਬੱਚੇ ਦੇ।
ਲਿਆਓ ਜੀ, ਕੱਢੋ ਬਾਹਰ।
ਐ ਰੰਗ ਰੰਗ ਮਿਲਦੀ ਆ।
ਸੂਆ ਦੋਸਤੋ ਤੀਜਾ ਸੂਈ, ਜਿਹਦਾ ਸੂਈ ਨੂੰ ਕੋਈ 1.5 ਤੋਂ 2 ਮਹੀਨੇ ਦਾ ਟਾਈਮ ਹੋ ਗਿਆ। ਬੱਚਾ ਵੀ ਦੋਸਤੋ ਉਹਨੇ ਕੱਟੀ ਦਿੱਤੀ ਹੈ, ਸੋਹਣੀ ਚੰਗੀ ਕੱਟੀ। ਤੇ ਮੈਂਹ ਦਾ ਜਿਹੜਾ ਕੱਦ ਕਾਠ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਮੱਝਾਂ ਇਹਨਾਂ ਵੀ ਸਾਰੀਆਂ ਜਾਤ ਨਸਲ ਵਾਲੀਆਂ।
ਹਾਂਜੀ ਹਾਂਜੀ। ਲਓ ਦੋਸਤੋ, ਕਰੋ ਚੈੱਕ ਜੀ। ਬਾਕੀ ਦੋਸਤੋ ਆਹ ਕੱਟੀ ਜਿਹਦੀ ਮਗਰ ਕੱਟੀ ਵੀ ਦੋਸਤੋ ਪਲੀ ਹੈ ਚਲੋ।
ਐ ਕਰਦੀ ਸੱਜਣਾ ਨੂੰ ਇਹ।
ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ। ਆਹ ਦੋਸਤੋ ਦੀ ਕਰੋ ਅਡਰ ਕੁਆਲਿਟੀ ਚੈੱਕ, ਪਿੱਠ ਪੁੜੇ ਦੀ ਚੌੜਾਈ ਮੱਝ ਦੀ, ਹਰ ਇੱਕ ਲਿਸ਼ਕ ਪੁਸ਼ਕ ਦੋਸਤੋ, ਬਹੁਤ ਸੋਹਣੀ ਬਿਊਟੀ ਮੈਂਹ ਦੀ। ਲਿਓ ਸ਼ਾਹ ਜੀ, ਮੋੜ ਲਓ।
ਆ ਲਓ ਜੀ, ਕਰੋ ਚੈੱਕ। ਦੋਸਤੋ, ਵੇਖੋ ਸੱਜਰ ਮੱਝਾਂ ਵਾਂਗੂ ਬੱਚੇ ਦੇ ਰਿੰਗਦੀ ਜਾਂਦੀ ਹੈ। ਆ ਲਓ ਜੀ, ਕਰੋ ਚੈੱਕ। ਆ ਜੇ ਦੋਸਤੋ ਬੱਚਾ ਤਾਂ ਕੱਟੀ। ਬਾਕੀ ਦੋਸਤੋ, ਜਿਹੜੀ ਅਡਰ ਕੁਆਲਿਟੀ ਤਿਆਰ ਕੀਤੀ, ਬਹਿਣੀ ਵਾਲੇ ਪਾਸੇ ਤੋਂ ਕਰ ਲਓ ਚੈੱਕ। ਸੂਏ ਸਵਾਏ ਪਹੂ ਦੋਸਤੋ, ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਆਪਣੀ ਤਸੱਲੀ ਤੁਸੀਂ ਆਪਣੀ ਨਿਰਖ ਪਰਖ ਕਰ ਸਕਦੇ ਹੋ। ਤੇ ਇਹਦਾ ਸਕੱਤਰ ਵੀਰ ਮੁੱਲ ਕੀ ਕਰਨਾ?
ਇਹਦਾ ਵੀਰ ਜੀ, ਜਿਹੜੀ ਮੱਝ ਆਪਾਂ ਹਾਂ ਨਾ ਦੇਣੀ ਆ ਨਾ, 70 ਦੀ ਦੇ ਦਈਏ।
70 ਤੇ 70 ਤੇ ਆਪਾਂ ਡਿਮਾਂਡ ਰੱਖ ਲਈ, ਹੁਣ ਮਾਣ ਤਾਣ ਕਿੰਨਾ ਹੋਣਾ?
ਜਿਹੜੀ ਹਾਂ ਨਾ ਹੀ ਦੋ ਘੱਟ 70 ਦੀ ਦੇ ਦਾਂਗੇ।
68,000 ਹੋ ਗਿਆ।
68,000।
1000 ਰੁਪਇਆ ਸਾਡੇ ਲਈ ਹੋ ਗਿਆ, 67,000 ਰੁਪਇਆ ਹੋ ਗਿਆ।
ਦੇ ਦਾਂਗੇ ਜੀ ਇਹਨੇ।
ਲਓ ਜੀ ਦੋਸਤੋ, 67,000 ਰੁਪਇਆ, 9 ਲੀਟਰ ਦੁੱਧ ਪੱਕਾ ਤਿਆਰ ਤੇ ਬੱਚਾ ਮਗਰ ਕੱਟੀ ਜੀ। ਤੇ ਇਹਦੇ ਨਾਲ ਜਿਹੜੀ ਬੱਧੀ 3 ਨੰਬਰ ਦੀ ਮੱਝ ਵੀਰ, ਇਹਦੀ ਦੱਸੀਏ ਡਿਟੇਲ।
ਇਹਦੇ ਥੱਲੇ ਵੀਰ ਜੀ 7 ਕਿਲੋ ਦੁੱਧ ਝੋਟੀ ਥੱਲੇ, ਦੂਜੇ ਸੂਏ ਦੀ ਗੱਭਣ ਚੋ।
ਅੱਛਾ, ਦੂਜੇ ਸੂਬੇ ਵਾਸਤੇ ਗੱਭਣ ਆ।
ਹਾਂਜੀ, 7 ਮਹੀਨਿਆਂ ਦੀ ਗੱਭਣ ਚੋ। ਤੇ ਹਾਂਜੀ ਹਾਂਜੀ, ਚੈੱਕ ਪਾਸ ਆ।
ਕਨਫਰਮ ਵੀਰ ਜੀ, ਚੈੱਕ ਪਾਸ? ਲਓ ਜੀ ਦੋਸਤੋ, 7 ਮਹੀਨੇ ਦੀ ਗੱਭਣ, ਚੈੱਕ ਪਾਸ, ਦੁੱਧ ਵੀ 7 ਲੀਟਰ ਤਿਆਰ, ਸੂਆ ਦੂਜਾ ਸੂਣੀ ਜੀ।
ਹਾਂਜੀ ਹਾਂਜੀ। ਹਾਂਜੀ, ਦੂਜੇ ਵਾਸਤੇ ਗੱਭਣ, ਬਹੁਤ ਜ਼ਿਆਦੀ ਸ਼ੌਕੀਨ ਕੱਟੀ ਆ ਜੀ।
ਪਹਿਲਾ ਸੂਆ ਸੂਈ, ਦੂਜੇ ਹੱਥੇ ਗੱਭਣ ਨਾ। ਲਿਆਓ ਜੀ, ਕੱਢੋ ਬਾਹਰ।
ਹਾਂਜੀ,
ਆ ਲਓ ਜੀ ਦੋਸਤੋ, ਕਰੋ ਚੈੱਕ ਜੀ। ਤੋਕੜ ਗੱਭਣ ਮੱਝ ਦੋਸਤੋ।
ਵੇਖੋ ਕਿੱਡੀ ਵੱਡੀ ਵੱਡੀ ਝੋਟੀ,
ਹਾਂਜੀ ਹਾਂਜੀ, ਲਓ ਜੀ, ਕਰੋ ਚੈੱਕ। ਹਰ ਇੱਕ ਚੀਜ਼ ਦੋਸਤੋ ਪੂਰੀ, 7 ਮਹੀਨਿਆਂ ਦੀ ਕਨਫਰਮ ਚੈੱਕ ਪਾਸ, 7 ਲੀਟਰ ਦੁੱਧ ਵੀ ਦੋਸਤੋ ਦੇਣ ਡਈ ਜੀ। ਇਹ ਵੀ ਦੋਸਤੋ ਬਿਲਕੁਲ ਪਤਲੀ ਚਮੜੀ, ਸਿੰਗਲ ਹੱਡੀ ਦੀ ਮੱਝ, ਕਰ ਲਓ ਚੈੱਕ ਜੀ।
ਕੱਦ ਕਾਠ ਵੇਖੋ ਝੋਟੀ ਦਾ।
ਹਾਂਜੀ ਦੋਸਤੋ, ਪੂਰੀ ਰਾਜੀ, ਪੂਰੀ ਜੰਮੀ ਪਲੀ ਆ ਜੀ। ਆਹ ਕਰੋ ਚੈੱਕ। ਲਿਆ ਵੀਰ ਮੋੜ। ਆ ਲਓ ਜੀ ਦੀ ਫੇਸ ਕੁਆਲਿਟੀ ਕਰ ਲਓ ਚੈੱਕ ਜੀ। ਲਓ ਜੀ, ਮੂਰਤ ਵਰਗੀ ਝੋਟੀ ਹੈ ਦੋਸਤੋ, ਕਰੋ ਜੀ ਚੈੱਕ। ਦੋਸਤੋ, ਬਹੁਤ ਵਧੀਆ ਮੱਝਾਂ ਤੇ ਬਹੁਤ ਚੰਗੇ ਜਾਇਜ਼ ਰੇਟ ਦੇ ਵਿੱਚ ਹੀ ਇਸ ਫਾਰਮ ਤੇ ਵਿਕਰੀ ਵਾਲੀਆਂ ਆਈਆਂ। ਅੱਛਾ ਵੀਰ, ਇਹਦੇ ਮਗਰ ਬੱਚਾ ਨਾ ਹੈਗਾ?
ਨਹੀਂ ਵੀਰ ਜੀ, ਇਹਦੇ ਮਗਰ ਨਹੀਂ ਹੈਗਾ।
ਲਓ ਜੀ, ਕਰੋ ਚੈੱਕ ਜੀ। ਦੋਸਤੋ, 3 ਕੁ ਮਹੀਨੇ ਦਾ ਟਾਈਮ ਇਹਦਾ ਜਿਹੜਾ ਵੇਖੀ ਤੇ ਸੂਣ ਦੇ ਵਿੱਚ ਰਹਿ ਗਿਆ।
ਹਾਂਜੀ, ਵੇਖੋ ਜੀ ਕੱਦ ਕਾਠ ਵੇਖੋ ਝੋਟੀ ਦਾ।
ਤੇ ਹਾਂਜੀ ਹਾਂਜੀ, ਦੁੱਧ ਵੀ ਦੋਸਤੋ 7 ਲੀਟਰ ਦੇਣ ਦੇ, ਤੇ ਮੁੱਲ ਇਹਦਾ ਕੀ ਕਰ?
ਹਾਂਜੀ, 7 ਲੀਟਰ ਵੀਰ ਜੀ ਇਹਦੇ ਥੱਲੇ ਦੁੱਧ, ਕੋਈ ਭੂਰ ਨਹੀਂ, ਛੱਟਾ ਨਹੀਂ ਆਇਆ, ਮੱਛੀ ਮੋਟਰ ਵਰਗੀ ਚਵਾਈ ਆ ਜੀ, ਐ ਪੋਲੀ ਚੌਂਚ।
ਠੀਕ ਹੈ ਜੀ। ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਮੈਂ ਤਾਂ ਕਹਿੰਦਾ ਵੀਰ ਜੀ 85 ਦੀ ਦੇ ਦਈਏ।
ਕੋਈ ਗੱਲ ਨਹੀਂ, 85 ਦੇ ਦਿਓ।
ਹਾਂਜੀ, ਕੱਟੀ ਬਹੁਤ ਜ਼ਿਆਦਾ ਚੰਗੀ ਝੋਟੀ, 7 ਮਹੀਨਿਆਂ ਦੀ ਗੱਭਣ ਆ ਤੇ 7 ਕਿਲੋ ਦੁੱਧ ਆ।
ਨਹੀਂ, ਉਹ ਤੇ ਗੱਲ ਹੈਗੀ ਹੈ। ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ।
ਤੇ ਬਾਕੀ ਕੋਈ ਨਹੀਂ, ਤੁਸੀਂ ਦੱਸ ਦਿਓ।
ਦਸੀਏ ਵੀ ਕਰੀਏ ਮਾਣ ਤਾਣ, ਦਿਲੋਂ ਕਰੀਏ ਮਾਣ ਤਾਣ।
ਹਾਂ ਨਹੀਂ 80 ਦੀ ਦੇ ਦਾਂਗੇ, ਕੋਈ ਕਰ ਦਾਂਗੇ 1500 ਹੋਰ, ਜ਼ਿਆਦਾ ਨਹੀਂ।
ਹਾਂ ਨਾ, ਕਿੰਨਾ ਕੁ ਹੋ ਉਸ ਦਾ? ਅੱਛਾ, 1500 ਹੁੰਦਾ, 79,000 ਹੋ ਗਿਆ, 1000 ਘੱਟ 80 ਤੋਂ।
ਹਾਂਜੀ, 79 ਹੋ ਗਿਆ। ਹਾਂਜੀ ਹਾਂਜੀ, ਨਹੀਂ ਜੇ ਤੇ ਵੇਖ ਲਓ ਤੁਹਾਡੀ ਮਰਜ਼ੀ, ਆਫਰ ਕਰ ਦਿੰਦੇ ਵਿਸਾਖੀ ਕਰਕੇ, ਦੋ ਹੀ ਕਰ ਦਿਓ।
ਠੀਕ ਹੈ ਜੀ, ਕਿ ਦੋ ਕਰਨਾ ਜੀ? 2000 ਕਰ ਦਈਏ, 78,000 ਹੋ ਗਿਆ ਜੀ। ਲਓ ਦੋਸਤੋ,
ਦੋ ਘੱਟ 80 ਦੀ ਦੇ ਦਾਂਗੇ ਝੋਟੀ।
78,000 ਦਾ ਮੁੱਲ ਮੌਕੇ ਦਾ।
ਬਾਕੀ ਜਿਹੜਾ ਵੀਰ ਝੋਟੀ ਖੜੂ, ਕੱਦ ਕਾਠ ਪਿੱਠ ਪੂਰਾ ਸ਼ਕੀਨੀਆਂ ਵੱਲੋਂ ਵੀ ਵੇਖੋ ਕਿਸ ਤਰ੍ਹਾਂ ਦੀ ਆ।
ਆਹ ਲਓ, ਕਰੋ ਚੈੱਕ ਜੀ।
ਹਾਂਜੀ।
7 ਮਹੀਨੇ ਦੀ ਗੱਭਣ ਤੇ 7 ਕਿਲੋ ਦੁੱਧ ਦੋਸਤੋ, ਦੋ ਦੋ ਚੀਜ਼ਾਂ ਤੁਹਾਨੂੰ ਇਕੱਠੀਆਂ ਮਿਲ ਜਾਣਗੀਆਂ ਜੀ।
ਹਾਂਜੀ।
ਇਹਦੇ ਨਾਲ ਜਿਹੜੀ ਬੱਧੀ 4 ਨੰਬਰ ਦੀ ਦੱਸੀ ਵੀਰ ਡਿਟੇਲ।
ਇਹ ਵੀ ਵੀਰ ਜੀ 7 ਮਹੀਨੇ ਦੀ ਗੱਭਣ ਆ।
ਅੱਛਾ, ਇਹ ਵੀ ਗੱਭਣੇ ਜੀ।
ਹਾਂਜੀ।
ਇਹ ਸੂਆ ਕਿੰਨਾ ਸੂਈ ਹੈ?
ਇਹ ਵੀ ਦੂਜੇ ਸੂਏ ਦੀ ਗੱਭਣ ਆ।
ਅੱਛਾ, ਦੂਜੇ ਸੂਏ ਤੇ ਗੱਭਣੇ, ਪਹਿਲਾ ਸੂਆ ਸੂਈ ਹੈ ਨਾ?
ਹਾਂਜੀ। ਹਾਂਜੀ, ਇਹ ਵੇਗੀ ਪਰ।
ਇਹਦੇ ਥੱਲੇ ਦੁੱਧ ਕਿੰਨਾ?
ਇਹਦੇ ਥੱਲੇ 7 ਕਿਲੋ ਜੀ।
ਇਹ ਵੇਗੀ ਹੈ।
ਹਾਂਜੀ। ਇਹ ਇੱਥੇ ਹੀ ਲੈ ਲਈ ਬੰਦਿਆਂ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਇਹ ਜਿਹੜੀ ਮੱਝ ਆ, ਇਹ ਵੀਰ ਕਹਿੰਦਾ ਸੇਲ ਹੋ ਗਈ ਆ।
ਹਾਂਜੀ।
ਇਹ ਮੈਂ ਤੁਹਾਨੂੰ ਤੋਰ ਕੇ ਨਹੀਂ ਵਿਖਾਊਂਗਾ ਕਿਉਂਕਿ ਕਈ ਵਾਰ ਵੀਰ ਕਿਸੇ ਨੇ ਵੇਚਣ ਵਾਸਤੇ ਖੜਨੀ ਹੁੰਦੀ ਹੈ। ਤੇ ਇਹ ਤੇ ਬੱਧੀ ਜਿਹੜੀ ਨਾਲ ਬੱਧੀ ਆਪਣੀ 5 ਨੰਬਰ ਦੀ ਮੱਝ ਵੀਰ, ਇਹਦੀ ਆਪਾਂ ਦੱਸੀਏ।
ਹਾਂਜੀ। ਇਹ ਵੀ ਝੋਟੀ ਦੂਜੇ ਸੂਏ ਦੀ, 8 ਕਿਲੋ ਇਹਦੇ ਥੱਲੇ ਦੁੱਧ ਜੋ।
ਅੱਛਾ ਜੀ।
5 ਮਹੀਨਿਆਂ ਦੀ ਚੈੱਕ ਪਾਸ ਜੋ।
ਇਹ ਵੀ ਤੋਕੜ ਗੱਭਣ।
ਇਹ ਵੀ ਤੋਕੜ ਗੱਭਣ ਜੋ।
ਅੱਛਾ ਜੀ।
ਹਾਂਜੀ।
ਤੇ ਦੂਜਾ ਸੂਆ ਸੂਣੀ ਹੈ।
ਦੂਜਾ ਸੂਆ ਜੀ।
ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਦੱਸਿਆ? 5 ਕਿਲੋ?
ਇਹਦੇ ਥੱਲੇ ਨਾ ਨਾ, 5 ਮਹੀਨਿਆਂ ਦੀ ਗੱਭਣ, 8 ਕਿਲੋ ਦੁੱਧ ਆ।
8 ਕਿਲੋ ਦੁੱਧ ਹੁਣ ਤਿਆਰ ਹੈ।
ਹਾਂਜੀ, ਚੋਣ ਚਾਣ ਵੀ ਬਹੁਤ ਜ਼ਿਆਦਾ।
ਇਹਦਾ ਬੱਚਾ ਜੀ?
ਇਹਦਾ ਬੱਚਾ ਵੀ ਹੈਗਾ।
ਅੱਛਾ, ਐਕਸਪਾਇਰ ਹੈ ਬੱਚਾ ਜੀ।
ਨਾ, ਹਾਂਜੀ।
ਠੀਕ ਹੈ ਜੀ। ਲਿਆਓ ਜੀ, ਕੱਢੋ ਬਾਹਰ ਨੂੰ। ਲਓ ਦੋਸਤੋ, 5 ਮਹੀਨਿਆਂ ਦੀ ਗੱਭਣ, 8 ਲੀਟਰ ਦੁੱਧ ਮੌਕੇ ਦਾ ਤਿਆਰ, ਦੂਜੇ ਸੂਏ ਤੇ ਗੱਭਣ ਝੋਟੀ।
ਪਰੇ ਭੱਜੋ ਨਿਆਣਿਓ ਵੇ।
ਲਓ ਜੀ, ਕਰੋ ਚੈੱਕ। ਦੋਸਤੋ, ਇੱਕ ਸਿੰਗ ਛਿਪਰਾ ਰੱਖਦੀ ਜੀ ਤੇ ਇੱਕ ਸਿੰਗ ਦੋਸਤੋ ਕੁੰਡਾ ਚੂਰੂਗਾ ਜੀ। ਲਓ ਜੀ, ਆ ਲਓ ਜੀ, ਕਰੋ ਚੈੱਕ ਜੀ।
ਗੜੀ ਬੰਦੀ ਬਹੁਤ ਫੁੱਟਬਾਲ।
ਠੀਕ ਹੈ ਜੀ।
ਥੱਲਿਓਂ ਥਣ ਚੱਡੇ ਦੀ ਬਹੁਤ ਸਾਫ ਆ।
ਲਓ ਜੀ, ਆ ਕਰੋ ਚੈੱਕ ਜੀ ਦੋਸਤੋ, ਅਡਰ ਕੁਆਲਿਟੀ ਦੀ ਕਰੋ ਚੈੱਕ ਜੀ। ਲੈ ਵੀ ਮੋੜ ਲਾ। ਦੋਸਤੋ, ਦਰਮਿਆਨਾ ਕੱਦ ਮੱਝ ਦਾ, ਪਰ ਦੋਸਤੋ ਜੇ ਇਹਦੀਆਂ ਖਾਸੀਅਤ ਦੱਸੀਏ। ਆ ਲਓ ਜੀ, ਬਰੀਕੀਆਂ ਵਾਲੇ ਪਾਸੇ ਜਾਈਏ ਤੇ ਦੋਸਤੋ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ। ਆ ਲਓ ਜੀ, 8 ਲੀਟਰ ਦੁੱਧ ਦੋਸਤੋ, 5 ਮਹੀਨੇ ਦੀ ਗੱਭਣ, ਚੈੱਕ ਪਾਸ, ਸੂਆ ਦੂਜਾ ਸੂਣੀ ਜੇ। ਲਓ ਦੋਸਤੋ, ਇਹ ਵੀ ਬਿਲਕੁਲ ਬਰੀਕ ਚਮੜੀ ਤੇ ਸਿੰਗਲ ਹੱਡੀ ਦੀ ਮੱਝ, ਕਰੋ ਚੈੱਕ ਜੀ। ਦੋਸਤੋ, ਜਿੰਨੇ ਵੀ ਪਸ਼ੂ ਵਿਖਾਏ ਆ ਵੀਰ ਨੇ, ਇੱਕ ਤੋਂ ਇੱਕ ਟੌਪ ਪਸ਼ੂ ਵਿਖਾਇਆ। ਤੇ ਇਹਦਾ ਆਪਾਂ ਵੀਰ ਤੋਂ ਮੁੱਲ ਪੁੱਛ ਲਈਏ। ਕੀ ਮੁੱਲ ਕਰਨਾ ਦਾ ਸਕੱਤਰ ਵੀਰ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਆ।
ਹਾਂਜੀ।
ਜਿਹੜੀ ਆਪਾਂ ਦੇਣੀ ਆ ਨਾ 65 ਦੀ ਦੇ ਦਈਏ।
65,000 ਹੋ ਗਈ ਡਿਮਾਂਡ ਦੀ। ਹੁਣ ਆਪਾਂ ਦੂਜੇ ਪਾਸੇ ਮਾਣ ਤਾਣ ਵਾਲੇ ਪਾਸੇ ਆ ਜਾਈਏ।
ਹਾਂ ਨਾ 63 ਦੀ ਦੇ ਦਈਏ।
ਬਾਹਰ ਦੀ ਏਰੀਏ।
ਉਹ ਬਾਹਰ ਦੀ ਦੇ ਦਾਂਗੇ।
ਜੇ ਹੋਰ ਗੁੰਜਾਇਸ਼ ਹੈਗੀ ਵੇਖ ਲਾਂਗੇ।
ਨਹੀਂ, ਹੋਰ ਨਹੀਂ ਹੈਗੀ।
ਅੱਛਾ ਜੀ, ਬਾਹਰ ਚ ਨਹੀਂ ਕੋਈ।
ਹਾਂਜੀ। ਹਾਂ, 5 ਮਹੀਨਿਆਂ ਦੀ ਚੈੱਕ ਪਾਸ, 8 ਕਿਲੋ ਦੁੱਧ ਆ।
ਲਓ ਦੋਸਤੋ, ਬਾਹਰ ਹੀ ਹੈ। ਅੱਛਾ ਜੀ।
ਜਿਹੜਾ ਮਰਜ਼ੀ ਵੀਰ ਲੈ ਜੇ ਚੋਕੇ ਤੇ ਭਾਵੇਂ ਧਾਰ ਵੀ ਨਾ ਮਾਰੇ, ਚਵਾਈ ਵੀ ਇੱਕ ਨੰਬਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 5 ਮਹੀਨੇ ਦੀ ਗੱਭਣ, 8 ਲੀਟਰ ਦੁੱਧ, 63,000 ਰੁਪਿਆ ਰੇਟ ਮੌਕੇ ਦਾ, ਜਿਹ 'ਚ ਤੁਹਾਡਾ ਛੋੜ ਛੱਪਾ ਮਾਣ ਤਾਣ ਹਲਕਾ ਫੁਲਕਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ 6 ਨੰਬਰ ਦੀ ਮੱਝ ਦੱਸੀ ਹੈ ਡਿਟੇਲ ਵੀਰ ਦੀ।
ਹਾਂਜੀ, ਇਹ ਵੀ ਵੀਰ ਜੀ ਮੱਝ ਦੇ ਬੜੀ ਕਰਤੂਤ ਵਾਲੀ ਸੀ।
ਹਾਂਜੀ।
ਥੋੜਾ ਜਿਹਾ ਨਾ ਬੰਦਿਆਂ ਨੇ ਉਹਨਾਂ ਤੋੜਤੀ ਮੱਝ।
ਅੱਛਾ ਜੀ।
ਉਹ ਮੁੰਡਾ ਬਾਹਰ ਚਲੇ ਗਿਆ ਤੇ ਮੁੜ ਕੇ ਜਨਾਨੀ ਤੋਂ ਮਗਰ ਪੱਠੇ ਨਹੀਂ ਪਏ।
ਅੱਛਾ ਜੀ।
ਉਹ ਮੁੰਡਾ ਫਿਰ ਆਪ ਚਲੇ ਗਿਆ ਬਾਹਰ ਤੋਂ ਬਜ਼ੁਰਗ ਸੀ ਤੇ ਇੱਕ ਉਹਨਾਂ ਦੀ ਮੰਮੀ ਸੀ। 14 ਲੀਟਰ ਇਹਦੇ ਥੱਲੇ ਹੁਣ ਦੁੱਧ ਚੋਂਦੇ ਰਹੇ ਆ।
ਅੱਛਾ ਜੀ।
ਫਿਰ ਸਾਂਭ ਸੂਮ ਨਹੀਂ ਹੋਈ ਮੱਝ ਦੀ। ਹੁਣ ਜਿਹੜਾ ਦੁੱਧ 10 ਲੀਟਰ ਇਹਦੇ ਥੱਲੇ।
ਠੀਕ ਹੈ ਜੀ। 10 ਲੀਟਰ ਪੱਕਾ ਦੁੱਧ।
ਹਾਂਜੀ ਹਾਂਜੀ।
ਤੇ ਬੱਚਾ?
ਬੱਚਾ ਉਹ ਕੱਟੀ ਜੋ ਮਗਰ।
ਆ ਲਓ ਜੀ ਦੋਸਤੋ, ਇਹਦੇ ਮਗਰ ਵੀ ਪਲੱਸ ਪੁਆਇੰਟ ਕੱਟੀ।
ਤੇ ਕੱਟੀ
ਕੱਟੀ ਦਾ ਭਾਜੀ ਉਹ ਆਂਦੀ ਸੀ ਬੀਬੀ, ਆਂਦੀ 10,000 ਰੁਪਇਆ ਘੱਟ ਦੇ ਜਾ ਤੇ ਕੱਟੀ ਰਹਿਣ ਦੇ। ਮੈਂ ਕਿਹਾ ਕੱਟੀ ਕਰਕੇ ਮੱਝ ਵਿਕਣੀ ਆ।
ਕੱਟੀ ਦੇ ਦੋਸਤੋ ਨੀਲੀ ਰਾਵੀ ਦੀਆਂ, ਨੀਲੀ ਰਾਵੀ ਦੀ ਨਿਸ਼ਾਨੀ ਕਵਰ ਕਰਦੀ ਹੈ ਨਾ।
ਕੱਟੀ ਵੇਖੋ, 1.5 ਮਹੀਨੇ ਦੀ ਆ, ਸਾਰੀ ਮਹੀਨੇ ਦੀ। ਹਾਂਜੀ, ਨੀਲੀ ਦੀ ਤੇ ਕੱਦ ਵੇਖੋ ਕੱਟੀ ਦਾ।
ਆ ਲਓ ਜੀ, ਪੂਰੀ ਦੋਸਤੋ ਜੰਮੀ ਪਲੀ ਹੈ ਕੱਟੀ, ਪੂਰੀ ਰਾਜੀ ਕੇ ਨੇ ਚੰਗੀ ਸਾਂਭੀ ਹੈ ਸ਼ੌਂਕ ਨਾਲ।
ਹਾਂਜੀ
ਹਲੋ, ਤੇ ਮੱਝ ਦੋਸਤੋ ਹੈਗੀ ਜੇ ਤੀਜਾ ਸੂਆ ਵੀਰ ਸੂਈ, ਤੀਜਾ ਸੂਆ ਸੂਈ ਵੀ ਆ।
ਹਾਂਜੀ, ਤੀਜਾ ਸੂਆ, ਪੂਰਾ ਕੱਦ ਵਜਨ ਮੱਝ ਦਾ ਵੇਖੋ।
ਅੰਦਾਜ਼ਾ ਦੋਸਤੋ ਲਾ ਲਓ ਕਿ 1.5 ਤੋਂ 2 ਮਹੀਨੇ ਦਾ ਟਾਈਮ ਹੋਇਆ ਹੋਊਗਾ ਸੂਈ ਨੂੰ, ਤੇ ਦੁੱਧ 10 ਕਿਲੋ ਪੱਕਾ ਤਿਆਰ ਜੀ ਵੀਰ ਕਹਿੰਦਾ। ਲਿਆਓ ਜੀ, ਕੱਢੋ ਬਾਹਰ। ਇਹਦੀ ਦੋਸਤੋ ਥਣਾਂ ਦੀ ਕੁਆਲਿਟੀ ਮੈਂ ਤੁਹਾਨੂੰ ਬੱਧੀ ਮੱਝ ਦੀ ਵਿਖਾਉਣਾ। ਆਹ ਲਓ ਜੀ, ਕਰੋ ਚੈੱਕ।
ਮੈਂ ਨਾ ਵੀ ਬਹੁਤ ਜ਼ਿਆਦਾ ਹੀ ਚੱਡਾ ਥਣ ਚੱਡਾ ਇਹਦੇ।
ਲਓ ਜੀ, ਕਰੋ ਚੈੱਕ। ਆਹ ਲਓ ਜੀ, ਪੀੜ੍ਹੀ ਦੇ ਪਾ ਵਰਗੇ ਚਾਰੇ ਥਣ।
ਇਹ ਤੇ ਮੱਝ ਹੁਣ ਵੀ ਜਿਹੜਾ ਵੀਰ ਸਾਂਭ ਲੂ 14 ਲੀਟਰ ਹੀ ਕਰੂ ਦੁੱਧ।
ਠੀਕ ਹੈ ਜੀ।
ਤੁਹਾਨੂੰ ਪਤਾ ਫਿਰ ਮੁੜ ਕੇ ਸੇਵਾ ਨਹੀਂ ਹੁੰਦੀ ਬਾਅਦ ਚ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਇਹਨੂੰ
ਲੈ ਦੋਸਤੋ, ਕੱਟੀ ਦਾ ਵੇਖ ਲਓ ਤੁਸੀਂ, ਸੱਜਰ ਪਸ਼ੂਆਂ ਵਾਂਗੂ ਕਰਦੀ ਹੈ। ਆਹ ਲਓ ਜੀ, ਲਓ ਮਿਲਦੀ ਵੀ ਦੋਵੇਂ ਟਾਈਮ ਬੱਚੇ ਦੇ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਕਰੋ ਚੈੱਕ। ਕੱਦ ਕਾਠ ਮੈਂ ਦਾ, ਆਰਡਰ ਕੁਆਲਿਟੀ ਮੱਝ ਦੀ, ਪਿੱਠ ਪੁੜੇ ਦੀ ਚੜਾਈ।
ਥਣ ਚੱਡਾ ਵੇਖੋ ਤੁਸੀਂ, ਵਿਰਲਾਂ ਦੇ ਥਾਣਿਆਂ ਥਣ ਚੱਡਾ ਵੇਖੋ।
ਲਓ ਜੀ, ਕਰੋ ਚੈੱਕ। ਲਿਆਓ ਜੀ।
ਐਤੀ ਉਤਨਾ ਵੀ ਐਂਡ ਤੋਂ ਐਂਡ ਹੀ ਆਇਆ ਮਾਲ।
ਹਾਂ, ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਕਰ ਲਓ ਚੈੱਕ, ਪੂਰਾ ਵਜਨ ਵਜੂਦ ਮੱਝ ਦਾ।
ਜਿਹੜਾ ਹੁਣ ਵੀ ਵੀਰ ਸਾਂਭ ਲੂ 14 ਲੀਟਰ ਹੁਣ ਵੀ ਦੁੱਧ ਕਰੂਗੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬੱਚਾ ਵੀ ਨਾਲ ਕੱਟੀ ਜੇ ਮਿਲ ਗਈ ਤੁਹਾਨੂੰ। ਆਹ ਲਓ ਜੀ, ਕਰੋ ਚੈੱਕ।
ਮੱਝ ਵੀ ਵੇਖ ਲਓ ਵੱਡੀ ਜੋ।
ਹਾਂ, ਮੱਝ ਵੱਡੀ ਤੇ ਕੱਟੀ ਵੱਡੀ ਜੀ ਮਗਰ।
ਹਾਂਜੀ ਹਾਂਜੀ, ਪਿੱਠ ਪੁੜੇ ਦੀ ਕਿੱਡੀ ਮੱਝ ਆ।
ਲਓ ਜੀ, ਆਹ ਲਓ ਜੀ, ਥਣਾਂ ਦੀ ਕੁਆਲਿਟੀ ਦੋਸਤੋ ਕਰੋ ਚੈੱਕ। ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਛਾਂਗ ਨਹੀਂ ਨਾਲ ਲੱਗੀ। ਧਾਰਾਂ ਵੀਰ ਬਿਲਕੁਲ ਬਰਾਬਰ ਆਉਂਦੀਆਂ।
ਮੈਂ ਨਾ ਵੀਰ ਜੀ ਚੋਣ ਕਦੇ ਐਡੀ ਆ।
ਹਾਂਜੀ
ਚਲੋ ਬਾਕੀ ਵੀਰਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਜਿਹੜਾ ਥਣ ਲੱਗਾ ਚਵਾਈ ਵਾਲਾ ਹੈ।
ਹਾਂਜੀ ਹਾਂਜੀ।
ਹਾਂਜੀ, ਬਹੁਤ ਜ਼ਿਆਦਾ।
ਤੇ ਇਹਦਾ ਵੀਰ ਇਹਦਾ ਮੁੱਲ
ਇਹ ਵੀਰ ਜੀ 70,000 ਦੀ ਦੇ ਦਈਏ, ਹਾਂ ਨਾ ਹੀ
70,000 ਚੋਂ ਮਾਨ ਤਾਨ ਕਿੰਨਾ ਕੁ ਹੋ ਸਕਦਾ? ਇੱਕੇ ਵਾਰ 1000 ਰੁਪਏ ਥੋੜਾ ਜਿਹਾ ਮਾਨ ਵਿਸਾਖੀ ਜੇ ਮਾਨ ਤਾਨ ਥੋੜਾ ਜੇ।
1000 ਰੁਪਈਆ ਕਰ ਦਾਂਗੇ। ਹਾਂਜੀ, ਮੱਝ ਬਹੁਤ ਜ਼ਿਆਦਾ ਚੰਗੀ ਜੋ। ਚੱਲ ਦੋ ਘੱਟ 70 ਦੀ ਦੇ ਦਾਂਗੇ।
ਦੋ ਘੱਟ ਹੋ ਗਿਆ, ਤਿੰਨ ਕਰ ਦਈਏ।
ਹਾਂਜੀ, ਨਹੀਂ ਤਿੰਨ ਨਹੀਂ ਹੋਣਾ, ਦੋ ਹੀ, ਦੋ ਹੀ।
ਹਾਂ, ਦੋ ਹੀ ਹੁੰਦਾ, ਔਖਾ ਹੀ ਹੁੰਦਾ ਤਿੰਨ ਤੇ। ਲਓ ਜੀ,
1000 ਤੁਹਾਡੇ ਵੱਲੋਂ ਤੇ 1000 ਮੇਰੇ ਵੱਲੋਂ ਹੋ ਗਿਆ ਆ।
ਲਓ ਦੋਸਤੋ, 68,000 ਰੁਪਏ ਦਾ ਮੁੱਲ ਮੌਕੇ ਦਾ।
ਮੱਝ ਵੀ ਵੇਖੋ ਨਾ ਤੁਸੀਂ ਕਿੱਡੀ ਵੱਡੀ ਆ।
ਦੋ ਘੱਟ ਵੀ 70,000, ਠੀਕ ਹੈ ਨਾ?
ਹਾਂ ਹਾਂ ਨਾ ਕੋਈ ਥੋੜੀ ਬਾਤੀ ਛੋਟ ਛੱਪਾ ਕਰ ਦਾਂਗੇ 150।
ਹਾਂ, ਠੀਕ ਹੈ ਜੀ। ਲਓ ਜੀ ਦੋਸਤੋ, ਦੋ ਘੱਟ 70,000 ਯਾਨੀ ਕਿ 68,000 ਰੁਪਏ ਦਾ ਮੁੱਲ। ਤੇ ਦੋਸਤੋ ਬੱਚਾ ਵੀ ਨਾਲ ਆ, ਸੋਹਣੀ ਕੱਟੀ ਤੇ 10 ਲੀਟਰ ਦੁੱਧ ਮੌਕੇ ਤੇ ਤਿਆਰ।
ਭਾਈ ਕੱਟੀ ਬਹੁਤ ਜ਼ਿਆਦੀ ਟੌਪ ਦੀ ਆ। ਇੱਥੋਂ ਮੇਰੇ ਪਿੰਡ ਦੇ ਵੀ ਕੱਟੀ ਮਗਰ ਪਏ ਆ।
ਹਾਂਜੀ,
ਕੱਟੀ ਇਹ ਨੂੰ ਲਾਹ ਕੇ ਦੇ ਦੇ, ਮੈਂ ਕਿਹਾ ਨਾ, ਮੈਂ ਕੱਟੀ ਨਾਲ ਹੀ ਮੱਝ ਵਿਕਣੀ ਆ।
ਠੀਕ ਹੈ ਜੀ। ਮੱਝ ਵਿਕਣੀ। ਹਾਂਜੀ, 6 ਨਗ ਦੋਸਤੋ ਤੁਹਾਨੂੰ ਦਿਖਾਏ ਆ, ਤਿੰਨ ਮੱਝਾਂ ਤੋਕੜ ਗੱਭਣ ਤੇ ਤਿੰਨ ਮੱਝਾਂ ਦੋਸਤੋ ਦੂਜੀਆਂ ਵੀ ਸੱਜਰ ਗਿਣ ਲਓ ਕੋਈ ਜਾਂ ਥੋੜੇ ਵੱਧ ਟਾਈਮ ਦੀਆਂ ਗਿਣ ਲਓ।
ਹਾਂਜੀ,
ਇਹਨਾਂ ਪਸ਼ੂਆਂ ਦੀ ਡਿਟੇਲ ਦੋਸਤੋ ਤੁਹਾਨੂੰ ਮੈਂ ਕੱਲੇ ਕੱਲੇ ਪਸ਼ੂ ਦੀ ਦੱਸਤੀ, ਸਾਰੇ ਤੁਹਾਨੂੰ ਤੋਰ ਕੇ ਵਿਖਾਤੇ ਆ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਦੋਸਤੋ ਵੀਰ ਦਾ ਹੈਗਾ ਜੀ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਆਪਣਾ ਫੇਰ ਬੋਲ ਦੇ।
ਫੋਨ ਨੰਬਰ 88721 179।
ਹਾਂਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।